ਮਿੱਤਰੋ, ਅੱਜ ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਤਿੰਨਾਂ ਤੇ ਵਾਰੀ-ਵਾਰੀ ਗੱਲ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਸੁਣੋ, ਭਾਜਪਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਦੇ ਬਿਆਨ ਨੇ ਅੱਜ ਇੱਕ ਨਵੀਂ ਤੇ ਵੱਡੀ ਚਰਚਾ ਛੇੜ ਦਿੱਤੀ ਹੈ। ਜੋ ਢਕੀ ਰਿੱਝ ਰਹੀ ਸੀ, ਉਹ ਹੁਣ ਬਾਹਰ ਆਉਣੀ ਸ਼ੁਰੂ ਹੋ ਗਈ ਹੈ। ਜੋ ਅੰਦਰ ਖਾਤੇ ਚੱਲ ਰਿਹਾ ਸੀ, ਉਹ ਹੁਣ ਜ਼ੁਬਾਨਾਂ ਤੇ ਆਉਣਾ ਸ਼ੁਰੂ ਹੋ ਗਿਆ। ਉਹ ਕਹਿੰਦੇ, ਲੁਕ ਲੁਕ ਲਾਈਆਂ ਪ੍ਰਗਟ ਹੋਈਆਂ, ਵੱਜ ਗਏ ਢੋਲ ਨਗਾਰੇ। ਤੇ ਅੱਜ ਸੁਨੀਲ ਜਾਖੜ ਸਾਹਿਬ ਨੇ ਇੱਕ ਬਿਆਨ ਦਿੱਤਾ ਹੈ। ਉਹ ਕਹਿੰਦੇ ਵੀ ਅਕਾਲੀ ਭਾਜਪਾ ਦਾ ਗੱਠਜੋੜ ਬਹੁਤ ਜ਼ਰੂਰੀ ਹੈ। ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਇਹੋ ਜਿਹੀਆਂ ਤਾਕਤਾਂ ਭਾਰੂ ਹੋ ਰਹੀਆਂ ਨੇ ਵੀ ਜੇ ਅਕਾਲੀ ਤੇ ਭਾਜਪਾ ਦਾ ਗੱਠਜੋੜ ਨਾ ਹੋਇਆ ਨਾ, ਤੇ ਫਿਰ ਕੰਮ ਖਰਾਬ ਹੋ ਜਾਣਾ, ਫਿਰ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜਾਣਾ। ਇਸ ਕਰਕੇ ਅਕਾਲੀ ਭਾਜਪਾ ਦਾ ਗੱਠਜੋੜ ਬਹੁਤ ਜ਼ਰੂਰੀ ਹੈ। ਇਹ ਗੱਲ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਨੇ ਆਖੀ ਹੈ। ਹੁਣ ਕਈਆਂ ਨੂੰ ਲੱਗਦਾ ਹੋਣਾ ਵੀ ਇਹ ਗੱਲ ਤਾਂ ਸੁੱਤੇ ਸਿੱਧ ਹੈ, ਇਹ ਤਾਂ ਨਾਰਮਲ ਹੈ, ਉਹਨਾਂ ਨੂੰ ਲੱਗਦਾ ਹੋਣਾ, ਉਹਨਾਂ ਨੇ ਬਿਆਨ ਦੇਤਾ, ਅਜੇ ਕਿਹੜਾ ਐਡੀ ਕੋਈ ਗੱਲ ਹੈ। ਹੁਣ ਮੈਂ ਤੁਹਾਡੇ ਤੋਂ ਪੁੱਛਦਾ ਪਿਆਰਿਓ, ਕੀ ਅਕਾਲੀ ਭਾਜਪਾ ਦਾ ਹੁਣ ਫੇਰ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ? ਦੇਖੋ, ਇਹ ਸਾਰੇ ਸਿਆਸੀ ਜੋ ਗੱਠਜੋੜ ਟੁੱਟਣੇ ਜਾਂ ਹੋਣੇ, ਹੋਣੇ ਤਾਂ ਹੁੰਦੇ ਆ ਇਹ ਸਿਆਸੀ ਗਿਣਤੀਆਂ ਮਿਣਤੀਆਂ ਚੋਂ, ਫਾਇਦੇ ਨੁਕਸਾਨ ਵੇਖ ਕੇ, ਪਰ ਫਿਰ ਵੀ ਅਕਾਲੀ ਭਾਜਪਾ ਦੇ ਗੱਠਜੋੜ ਬਾਰੇ ਬਹੁਤ ਵੱਡੀ ਗਿਣਤੀ ਪੰਜਾਬ ਦੇ ਜਿਹੜੇ ਸਿਆਣੇ ਲੋਕ ਨੇ, ਉਹ ਇਹ ਕਹਿੰਦੇ ਆਏ ਨੇ ਵੀ ਗੱਠਜੋੜ ਟੁੱਟਿਆ ਨਹੀਂ ਸੀ, ਲੋਕਾਂ ਨੂੰ ਭੁਲੇਖਾ ਪਾਇਆ ਸੀ, ਅੰਦਰ ਖਾਤੇ ਗੱਠਜੋੜ ਚੱਲੀ ਜਾਂਦਾ ਹੈ। ਪਾਇਆ ਭੁਲੇਖਾ ਉਦੋਂ ਸੀ ਜਦੋਂ ਤਿੰਨ ਖੇਤੀ ਕਾਨੂੰਨ ਬਣੇ। ਜਿੰਨਾ ਟਾਈਮ ਅਜੇ ਘੱਟ ਰੌਲਾ ਸੀ, ਓਨਾ ਟਾਈਮ ਅਕਾਲੀ ਭਾਜਪਾ ਦੇ ਬਣਾਏ ਕਾਨੂੰਨਾਂ ਦੀ ਹਮਾਇਤ ਕਰਦਾ ਰਿਹਾ, ਤੇ ਜਦੋਂ ਰੌਲਾ ਵੱਡਾ ਪੈ ਗਿਆ, ਫੇਰ ਕਹਿੰਦੇ ਜੀ ਹਾਂਜੀ ਹਾਂਜੀ, ਗਲਤ ਬਣਿਆ ਜੀ, ਗਲਤ ਬਣਿਆ, ਸਾਨੂੰ ਦੱਸਿਆ ਨਹੀਂ ਸੀ, ਅਸੀਂ ਇਹਨਾਂ ਤੋਂ ਅੱਡ ਹੁੰਨੇ ਆ। ਤੇ ਉਸ ਤੋਂ ਬਾਅਦ ਫਿਰ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਭੂੰ ਭੜੱਸ ਜਿਹਾ ਹੋ ਗਿਆ, ਮਾਂਜਾ ਵੱਜ ਗਿਆ, ਬੁਰੀ ਹਾਲਤ ਹੋ ਗਈ, ਅਕਾਲੀ ਦਲ ਆਪ ਵੀ ਖੱਖੜੀਆਂ ਕਰੇਲੇ ਹੋ ਗਿਆ। ਤੇ ਹੁਣ ਅੱਜ ਜਿਹੜਾ ਸੁਨੀਲ ਜਾਖੜ ਸਾਹਿਬ ਦਾ ਬਿਆਨ ਆਇਆ, ਇਹ ਐਵੇਂ ਸੁੱਤੇ ਸਿੱਧ ਕੱਲੇ ਸੁਨੀਲ ਜਾਖੜ ਸਾਹਿਬ ਦਾ ਬਿਆਨ ਨਾ ਸਮਝ ਲਿਓ। ਇਹ ਅੰਦਰ ਖਾਤੇ ਜੋ ਚੱਲ ਰਿਹਾ, ਉਹਦਾ ਇਹ ਪਹਿਲਾ ਪ੍ਰਗਟਾਵਾ ਹੈ। ਔਰ ਆਉਣ ਵਾਲੇ 2027 ਦੀਆਂ ਇਲੈਕਸ਼ਨਾਂ ਦੇ ਤੱਕ 99% ਨਹੀਂ, 100% ਨਾ, 101% ਸੰਭਾਵਨਾ ਹੈ ਵੀ ਅਕਾਲੀ ਭਾਜਪਾ ਦਾ ਗੱਠਜੋੜ ਹੋ ਜਾਣਾ ਹੈ, ਕਿਉਂਕਿ ਦੋਨਾਂ ਦਾ ਅਜੇ ਪੰਜਾਬ 'ਚ ਕੋਈ ਬਹੁਤਾ ਆਧਾਰ ਜਿਹਾ ਇਸ ਟਾਈਮ ਦਿਖ ਨਹੀਂ ਰਿਹਾ। ਅਕਾਲੀ ਦਲ ਤੋਂ ਲੋਕ ਵਾਹਵਾ ਪਿੱਛੇ ਹਟ ਚੁੱਕੇ ਨੇ, ਭਾਜਪਾ ਦੇ ਅਜੇ ਪੈਰ ਪੂਰੀ ਤਰ੍ਹਾਂ ਲੱਗੇ ਨਹੀਂ, ਉਹ ਵੱਖ-ਵੱਖ ਤਰ੍ਹਾਂ ਦੀਆਂ ਟਰਾਈਆਂ ਕਰ ਰਿਹਾ ਹੈ, ਕੋਸ਼ਿਸ਼ਾਂ ਕਰ ਰਿਹਾ ਹੈ।
ਔਰ ਦੋਨਾਂ ਨੂੰ ਪਤਾ ਹੈ ਕਿ ਜੇ ਗੱਠਜੋੜ ਕਰਾਂਗੇ ਤਾਂ ਫਿਰ ਹੀ ਕੁਰਸੀ ਨੂੰ ਹੱਥ ਪੈ ਸਕਦਾ ਹੈ। ਪਏਗਾ ਕਿ ਨਹੀਂ ਪਏਗਾ, ਇਹ ਤਾਂ 2027 ਵਾਲਾ ਮਾਹੌਲ ਦੱਸੂ। ਪਰ ਆਮ ਆਦਮੀ ਪਾਰਟੀ ਤੋਂ ਲੋਕ ਥੋੜ੍ਹੇ ਜਿਹੇ ਨਾਰਾਜ਼ ਹੋਏ ਹੋਏ ਨੇ, ਥੋੜ੍ਹੇ ਜਿਹੇ ਨਹੀਂ, ਕਈ ਤਾਂ ਵਾਹਵਾ ਹੋਏ ਨੇ। ਜਿਵੇਂ ਕਿ ਕਿਸਾਨ ਨੇ, ਉਹਨਾਂ ਨੂੰ 5 ਮਿੰਟ 'ਚ MSP ਕਿਹਾ ਸੀ ਬੀਬੀ ਅਨਮੋਲ ਗਗਨ ਮਾਨ ਨੇ, ਉਹ ਬੀਬੀ ਆਪ ਹੀ ਅਸਤੀਫੇ ਦਿੰਦੀ ਫਿਰਦੀ ਹੈ। ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ, ਬੇਰੁਜ਼ਗਾਰਾਂ ਨੂੰ ਪੱਕੀਆਂ ਨੌਕਰੀਆਂ ਕਿਹਾ ਸੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਦੇਣ ਦੀ ਗੱਲ ਕੀਤੀ ਸੀ, ਜਿਹੜੇ ਵਿਚਾਰੇ ਮਜ਼ਦੂਰ ਨੇ ਉਹਨਾਂ ਨੂੰ 10-10 ਮਰਲਿਆਂ ਦੇ ਪਲਾਟ ਪੰਚਾਇਤੀ ਜ਼ਮੀਨਾਂ ਤੋਂ ਆਖੇ ਸੀ। ਕੀ ਇਹ ਕੁਝ ਨਹੀਂ ਹੋਇਆ? ਨਹੀਂ ਹੋਇਆ। ਤਾਂ ਹੁਣ ਅਕਾਲੀ ਭਾਜਪਾ ਨੂੰ ਲੱਗਦਾ ਕਿ ਜੇ ਅਸੀਂ ਗੱਠਜੋੜ ਕਰ ਲਈਏ ਤਾਂ ਫਿਰ ਪੰਜਾਬ ਦੀ ਕੁਰਸੀ ਨੂੰ ਕੁੰਡੀ ਪੈ ਸਕਦੀ ਹੈ। ਇਸੇ ਕਰਕੇ ਅੱਜ ਸੁਨੀਲ ਜਾਖੜ ਸਾਹਿਬ ਦਾ ਇਹ ਬਿਆਨ ਆਇਆ। ਵੇਖੋ, ਇਹ ਨਾ ਜਿਹੜੀ ਸਿਆਸਤ ਆ ਪਿਆਰਿਓ, ਇਹਨੂੰ ਸਮਝ ਗਏ। ਆਪਾਂ ਨੂੰ ਇਹ ਲੱਗਦਾ ਵੀ ਇਹ ਜਿਹੜੇ ਸਿਆਸੀ ਲੀਡਰ ਨੇ ਵੀ ਇਹ ਸ਼ਾਇਦ ਵਿਚਾਰੇ ਪੰਜਾਬ ਦਾ ਫਿਕਰ ਕਰਕੇ, ਲੋਕਾਂ ਦਾ ਫਿਕਰ ਕਰਕੇ ਇਹ ਸਿਆਸਤਾਂ 'ਚ ਆਏ ਨੇ ਤੇ ਲੋਕਾਂ ਦੇ ਫਿਕਰ ਨੂੰ ਵਿਚਾਰੇ ਇਹ ਤਾਂ ਕੰਮ ਕਰਦੇ ਫਿਰਦੇ ਆ। ਬਿਲਕੁਲ ਇਹ ਸਾਡਾ ਭੁਲੇਖਾ ਤੇ ਵਹਿਮ ਆ। ਉਹ ਆਪਦੀ ਜ਼ਿੰਦਗੀ ਦੇ ਬੁੱਲੇ ਲੁੱਟਣ, ਕੁਰਸੀਆਂ ਦਾ ਆਨੰਦ ਮਾਣਨ, ਰਾਜ ਗੱਦੀਆਂ ਦਾ ਆਨੰਦ ਮਾਣਨ ਦੇ ਲਈ ਸਿਆਸਤਾਂ ਕਰ ਰਹੇ ਨੇ। ਲੋਕਾਂ ਨਾਲ ਜੇ ਇਹਨਾਂ ਨੂੰ ਕੋਈ ਮਤਲਬ ਹੁੰਦਾ ਤੇ ਪੰਜਾਬ ਦਾ ਆਹ ਹਾਲ ਹੁੰਦਾ? ਫਿਰ ਪੰਜਾਬ ਹੋਣ ਨੂੰ ਕਿਤੇ ਦਾ ਕਿਤੇ ਨਾ ਹੁੰਦਾ? ਕੀ ਫਿਰ ਪੰਜਾਬ ਨਸ਼ਿਆਂ 'ਚ ਗਰਕਿਆ ਹੁੰਦਾ? ਕੀ ਫਿਰ ਪੰਜਾਬ ਦੇ ਲੋਕ ਕਰਜ਼ਿਆਂ ਦੇ ਵਿੱਚ ਡੁੱਬੇ ਪਏ ਹੁੰਦੇ? ਕੀ ਫਿਰ ਪੰਜਾਬ ਦੀ ਜਵਾਨੀ ਇੰਨੀ ਬੇਰੁਜ਼ਗਾਰ ਹੋ ਕੇ ਤੇ ਬਾਹਰਲੇ ਦੇਸ਼ਾਂ ਵੱਲ ਧੱਕੇ ਖਾਂਦੀ? ਫਿਰ ਸਭ ਕੁਝ ਠੀਕ ਹੋਣਾ ਸੀ। ਪਰ ਹੁਣ ਸੁਨੀਲ ਜਾਖੜ ਸਾਹਿਬ ਨੇ ਮਿੱਤਰੋ ਆ ਜਿਹੜਾ ਬਿਆਨ ਦਿੱਤਾ ਹੈ ਨਾ, ਇਹ ਧਿਆਨ ਦੀ ਮੰਗ ਕਰਦਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗੱਠਜੋੜ ਹੋਣ ਦੀ ਸੰਭਾਵਨਾ ਹੈ, ਕਿਉਂਕਿ ਪਿਛਲੇ ਦਿਨੀਂ ਹੋਰ ਵੀ ਕਈ ਆਗੂਆਂ ਦੇ ਇਦਾਂ ਦੇ ਬਿਆਨ ਆਏ ਨੇ। ਅੰਦਰ ਜਿਹੜੀ ਖਿਚੜੀ ਪੱਕ ਰਹੀ ਹੈ, ਹੁਣ ਉਹ ਬਾਹਰ ਤੱਕ ਉਹਦਾ ਸੁਗੰਧੀ ਆਉਣ ਲੱਗ ਪਈ ਹੈ। ਹੁਣ ਅਗਲੀ ਵੱਡੀ ਖਬਰ ਹੈ ਜੀ, ਇੱਕ ਇੰਸਪੈਕਟਰ ਨੇ ਇੱਕ SHO ਨੂੰ ਕਾਲਰ ਤੋਂ ਫੜ ਕੇ ਘੜੀਸਿਆ ਤੇ SHO ਨੂੰ ਇੰਸਪੈਕਟਰ ਨੇ ਦਬਕੇ ਮਾਰੇ, ਧੌਂਸ ਜਮਾਈ। ਮਾਮਲਾ ਕੀ ਹੈ ਪਿਆਰਿਓ? ਮਾਮਲਾ ਅਮੇਠੀ ਤੋਂ ਹੈ। ਅਮੇਠੀ ਦੇ ਵਿੱਚ ਇੱਕ ਡਰੱਗ ਇੰਸਪੈਕਟਰ, ਉਹ ਨਾ ਆਪਦੀ ਗੱਡੀ ਦੇ ਉੱਪਰ ਹੂਟਰ ਵਜਾਉਂਦਾ ਹੋਇਆ ਤੇ ਬੜੀ ਤੇਜ਼ ਭਜਾ ਕੇ ਜਾ ਰਿਹਾ ਸੀਗਾ, ਕੱਲਾ ਹੀ ਸੀ ਗੱਡੀ 'ਚ। ਪੁਲਿਸ ਨੂੰ ਵੇਖਿਆ ਪੁਲਿਸ ਵਾਲਿਆਂ ਨੇ ਵੀ ਯਾਰ ਇਹ ਬੰਦਾ ਕੌਣ ਹੈ ਜਿਹੜਾ ਸ਼ਹਿਰ ਦੇ ਵਿੱਚ ਇਦਾਂ ਹੂਟਰ ਵਜਾ ਕੇ ਤੇ ਭਜਾਈ ਫਿਰਦਾ ਗੱਡੀ।
ਜਦੋਂ ਉਹਨਾਂ ਨੇ ਗੱਡੀ ਉਹਦੇ ਪਿੱਛੇ ਲਾਈ, ਗੱਡੀ ਦੇ ਵਿੱਚ SHO ਨਾਲ ਪੁਲਿਸ ਵਾਲਿਆਂ ਨੂੰ ਲੈ ਕੇ ਗਿਆ। ਜਦੋਂ ਗੱਡੀ ਪਿੱਛੇ ਭਜਾ ਕੇ ਉਹਦੀ ਗੱਡੀ ਰੋਕੀ ਤਾਂ ਉਹ ਡਰੱਗ ਇੰਸਪੈਕਟਰ ਜਿਹੜਾ ਸਿਵਲ ਵਰਦੀ 'ਚ ਸੀ, ਉਹਨੇ ਤਾਂ SHO ਦਾ ਕਾਲਰ ਫੜ ਲਿਆ। ਕਹਿੰਦਾ, ਤੂੰ ਕੌਣ ਹੁੰਦਾ ਵੀ ਮੈਨੂੰ ਰੋਕਣ ਵਾਲਾ? ਤੈਨੂੰ ਪਤਾ ਮੈਂ ਕੌਣ ਆ? ਇੱਥੇ ਮੈਂ ਤੁਹਾਨੂੰ ਇਹ ਦੱਸਣਾ ਵੀ ਇਹ ਕਈ ਛੋਟੇ ਦਿਮਾਗ ਵਾਲੇ ਲੋਕ ਜਦੋਂ ਵਰਦੀ ਪਾ ਲੈਂਦੇ ਨੇ ਜਾਂ ਉਹਨਾਂ ਕੋਲ ਕੋਈ ਅਹੁਦਾ ਆ ਜਾਂਦਾ ਹੈ, ਫਿਰ ਉਹ ਰੱਬ ਨੂੰ ਟੱਬ ਦੱਸਦੇ ਨੇ, ਫਿਰ ਉਹ ਬੰਦੇ ਨੂੰ ਬੰਦੀ ਸਮਝਦੇ ਨੇ, ਫਿਰ ਉਹਨਾਂ ਨੂੰ ਇਨਸਾਨ ਕੀੜੇ ਮਕੌੜੇ ਹੀ ਲੱਗਦੇ ਨੇ। ਹੁਣ ਆਹ ਜਿਹੜਾ ਡਰੱਗ ਇੰਸਪੈਕਟਰ ਜਿਹਨੇ SHO ਦਾ ਕਾਲਰ ਫੜ ਲਿਆ, ਇਹ ਆਮ ਬੰਦਿਆਂ ਨੂੰ ਕੀ ਸਮਝਦਾ ਹੋਊਗਾ? ਉਹਨੂੰ ਕਹਿੰਦਾ, SHO ਨੂੰ ਕਹਿੰਦਾ, ਤੂੰ ਮੇਰੇ ਨਾਲੋਂ ਕਿਤੇ ਥੱਲੇ ਐ, ਤੂੰ ਤਾਂ SHO ਐ, ਮੈਂ ਡਰੱਗ ਇੰਸਪੈਕਟਰ। ਕਹਿੰਦਾ, ਤੂੰ ਤਾਂ 2800 ਗ੍ਰੇਡ ਪੇ ਵਾਲਾ ਬੰਦਾ ਤੇ ਮੈਂ 5400 ਗ੍ਰੇਡ ਪੇ ਵਾਲਾ ਬੰਦਾ। ਹੁਣ ਤੁਸੀਂ ਦੇਖੋ ਵੀ ਕਿਹੜੀ ਨਿੱਕੀ ਜਿਹੀ ਫੀਤੀ ਤੇ ਕਿਹੜੀ ਨਿੱਕੀ ਜਿਹੀ ਅਹੁਦੀ ਨੂੰ ਉਹ ਐਡਾ ਵੱਡਾ ਪਹਾੜ ਬਣਾ ਕੇ ਤੇ ਉਹ ਹੰਕਾਰ 'ਚ ਆਫਰਿਆ ਫਿਰਦਾ ਸੀਗਾ ਤੇ SHO ਨੂੰ ਗਲਮੇ ਤੋਂ ਫੜੀ ਫਿਰਿਆ ਉਹ। ਉਸ ਤੋਂ ਬਾਅਦ ਫਿਰ ਉਹਨੂੰ ਅਰੈਸਟ ਕੀਤਾ ਗਿਆ, ਕਾਰਵਾਈ ਵੀ ਹੋਊਗੀ। ਪਰ ਜੇ ਇਹੀ ਕੰਮ ਉਹਨੇ ਕਿਸੇ ਆਮ ਸਿਵਲੀਅਨ ਬੰਦੇ ਨਾਲ ਕੀਤਾ ਹੁੰਦਾ, ਫੇਰ ਕੋਈ ਕਾਰਵਾਈ ਨਹੀਂ ਸੀ ਹੋਣੀ। ਫੇਰ ਤਾਂ ਇਹ ਮੰਨਿਆ ਜਾਣਾ ਸੀ ਵੀ ਭਾਈ ਅਗਲਾ ਡਰੱਗ ਇੰਸਪੈਕਟਰ ਹੈ, ਉਹ ਜੋ ਮਰਜ਼ੀ ਕਰੇ। ਤੇ ਪਤਾ ਨਹੀਂ ਅੱਜ ਤੱਕ ਕਿੰਨੇ ਕੁ ਆਮ ਲੋਕਾਂ ਨੂੰ ਉਹਨੇ ਐਦਾਂ ਕਾਲਰਾਂ ਤੋਂ ਫੜ ਫੜ ਘੜੀਸ ਘੜੀਸ ਗਾਲਾਂ ਕੱਢੀਆਂ ਹੋਣਗੀਆਂ, ਕੋਈ ਕਾਰਵਾਈ ਹੋਈ ਨਹੀਂ ਹੋਣੀ। ਉਹਨੂੰ ਫਿਰ ਮੂੰਹ ਪੈ ਗਿਆ, ਉਹਨੂੰ ਲੱਗਣ ਹੀ ਐਂ ਲੱਗ ਗਿਆ, ਮੈਂ ਜਿਹਨੂੰ ਮਰਜ਼ੀ ਕੁੱਟਾਂ, ਕਾਲਰ ਤੋਂ ਫੜਾਂ, ਘੜੀਸਾਂ, ਮੇਰੀ ਮਰਜ਼ੀ। ਸੋ ਪਿਆਰਿਓ, ਇਹ ਜਿਹੜਾ ਹੰਕਾਰ ਆ, ਇਹ ਕਈ ਵਾਰੀ ਸਿਰ ਚੜ੍ਹ ਕੇ ਬੋਲਣ ਲੱਗਦਾ। ਇਹ ਪੰਜਾਬ 'ਚ ਵੀ ਬਹੁਤ ਸਾਰੇ ਕਈ ਅਫਸਰਾਂ ਦੇ ਦਿਮਾਗ ਨੂੰ ਚੜ੍ਹਿਆ ਹੋਇਆ ਤੇ ਆਮ ਲੋਕਾਂ ਤੇ ਫਿਰ ਉਹ ਬਹੁਤ ਨਜ਼ਲਾਂ ਝਾੜਦੇ ਨੇ। ਆਪਦੇ 'ਚ 3600 ਨੁਕਸ ਹੈ ਤੇ ਦੂਜੇ ਬੰਦੇ ਤੇ ਐਂ ਉਹ ਖਿਝ ਖਿਝ ਪੈਣਗੇ ਜਿਵੇਂ ਉਹ ਦੁੱਧ ਦੇ ਧੁਲੇ ਹੋਣ। ਅਗਲੀ ਖਬਰ ਜਿਹੜੀ ਆ, ਉਹ ਆ ਰਹੀ ਹੈ ਕਿ ਇੱਕ ਵਕੀਲ ਨੂੰ ਅੱਜ ਗੋਲੀਆਂ ਮਾਰੀਆਂ ਗਈਆਂ। ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜੰਡਿਆਲਾ ਗੁਰੂ ਦੇ ਵਿੱਚ ਵੱਡੀ ਘਟਨਾ ਵਾਪਰੀ। ਇੱਕ ਵਕੀਲ ਜਿਹੜਾ ਸੀ, ਉਹ ਆਪਣੇ ਘਰੋਂ ਅਦਾਲਤ ਵੱਲ ਜਾ ਰਿਹਾ ਸੀ। ਰਸਤੇ ਵਿੱਚ ਕੁਝ ਲੋਕਾਂ ਨੇ, ਬਦਮਾਸ਼ਾਂ ਨੇ ਉਹਦੇ ਤੇ ਫਾਇਰਿੰਗ ਕਰਤੀ, ਉਹਦੀ ਗੱਡੀ ਨੂੰ ਫਾਇਰ ਮਾਰੇ ਔਰ ਉਹ ਵਕੀਲ ਦੇ ਵੀ ਗੋਲੀਆਂ ਵੱਜੀਆਂ ਨੇ ਤੇ ਵਕੀਲ ਹੁਣ ਹਸਪਤਾਲ ਦੇ ਵਿੱਚ ਦਾਖਲ ਹੈ। ਹੁਣ ਇਹ ਰੋਜ਼ ਦਾ ਹੀ ਕੰਮ ਬਣ ਗਿਆ ਭਰਾਓ। ਕੱਲ੍ਹ ਜਿਹੜਾ ਆਪਣਾ ਮੁਕਤਸਰ ਸਾਹਿਬ ਹੈ, ਉੱਥੇ ਘਰ 'ਚ ਵੜ ਕੇ ਗੋਲੀਆਂ ਮਾਰੀਆਂ ਗਈਆਂ। ਔਰ ਰੋਜ਼ਾਨਾ ਹੀ ਦੋ ਤਿੰਨਾਂ ਥਾਵਾਂ ਤੇ ਘੇਰ ਕੇ ਜਾਂ ਘਰ 'ਚ ਵੜ ਕੇ ਜਾਂ ਦੁਕਾਨ ਤੇ ਆ ਕੇ ਗੋਲੀਆਂ ਮਾਰੀਆਂ ਜਾਂਦੀਆਂ ਨੇ। ਪੰਜਾਬ ਸਰਕਾਰ ਕਹਿੰਦੀ ਹੈ ਵੀ ਅਸੀਂ ਤਾਂ ਨੱਥ ਪਾਤੀ ਗੁੰਡਾਗਰਦੀ ਨੂੰ। ਤੁਹਾਨੂੰ ਕੀ ਲੱਗਦਾ ਵੈਸੇ, ਕੀ ਨੱਥ ਪੈ ਗਈ ਗੁੰਡਾਗਰਦੀ ਨੂੰ? ਹੁਣ ਕੱਲ੍ਹ ਪੁਲਿਸ ਨੇ ਦਾਅਵਾ ਕੀਤਾ, ਕਹਿੰਦੇ ਜੀ ਅਸੀਂ 3.75 ਕਿਲੋ ਜਿਹੜੀ ਚਿੱਟਾ ਹੈਰੋਇਨ ਫੜਿਆ, ਜਿਹੜਾ ਤਰਨਤਾਰਨ ਸਾਹਿਬ ਦਾ ਇੱਕ ਪਿੰਡ ਹੈ ਸ਼ੇਰਪੁਰ, ਕਹਿੰਦੇ ਉੱਥੋਂ ਅਸੀਂ ਫੜਿਆ। ਪਰਸੋਂ ਦੀ ਖਬਰ ਸੀ ਕਿ 15 ਕਿਲੋ ਚਿੱਟਾ ਇੱਕੋ ਥਾਂ ਤੋਂ ਇਕੱਠਾ ਹੀ ਫੜਿਆ ਗਿਆ। ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ, ਜਦੋਂ ਐ ਬੇਖੌਫ ਹੋ ਕੇ ਚਿੱਟੇ ਵਾਲੇ ਬੰਦੇ ਨਸ਼ਿਆਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਲਿਜਾ ਰਹੇ ਹੋਣ, ਲਿਆ ਰਹੇ ਹੋਣ, ਵੇਚ ਰਹੇ ਹੋਣ, ਕਿਲੋਆਂ ਦੇ ਹਿਸਾਬ ਨਾਲ ਕਾਰਾਂ ਤੇ ਲਈ ਫਿਰਦੇ ਹੋਣ, ਉਦੋਂ ਕੀ ਉਹਨਾਂ ਨੂੰ ਫਿਰ ਨਸ਼ਿਆਂ ਦਾ ਵਿਰੁੱਧ ਜਿਹੜੀ ਕਾਰਵਾਈ ਹੋ ਰਹੀ ਉਹਦਾ ਡਰ ਪੈ ਗਿਆ? ਕੀ ਯੁੱਧ ਨਸ਼ਿਆਂ ਵਿਰੁੱਧ ਨਸ਼ਾ ਵੇਚਣ ਵਾਲਿਆਂ 'ਚ ਦਹਿਸ਼ਤ ਪਾ ਪਾਇਆ? ਬਿਲਕੁਲ ਨਹੀਂ। ਸੋ ਤੁਹਾਡਾ ਕੀ ਵਿਚਾਰ ਹੈ? ਤੁਹਾਡੇ ਆਲੇ ਦੁਆਲੇ, ਤੁਹਾਡੇ ਪਿੰਡਾਂ 'ਚ, ਤੁਹਾਡੇ ਸ਼ਹਿਰਾਂ ਦੇ ਵਿੱਚ ਕੀ ਇਹ ਜਿਹੜਾ ਨਸ਼ਾ ਇਹ ਬੰਦ ਹੋ ਗਿਆ, ਰੁਕ ਗਿਆ ਜਾਂ ਉਦਾਂ ਹੀ ਚੱਲ ਰਿਹਾ ਹੈ? ਇਹਦੇ ਤੇ ਤੁਸੀਂ ਆਪਣਾ ਕੀਮਤੀ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਪਿਆਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਕਰ ਲਓ ਔਰ ਜਿਹੜਾ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਨਾ, ਉਹ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਟਾਈਮ ਸਿਰ ਸਹੀ ਤੇ ਕੀਮਤੀ ਜਾਣਕਾਰੀਆਂ ਪਹੁੰਚਦੀਆਂ ਰਹਿਣ ਤੇ ਤੁਸੀਂ ਵੇਖ ਕੇ ਅਪਡੇਟ ਰਹੋ, ਨੌਲੇਜ ਵਧਾਉਂਦੇ ਰਹੋ। ਬਹੁਤ ਮਿਹਰਬਾਨੀ।